ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਆਪਣੇ ਚੈਨਲ Brar29_ala ਤੇ। ਕਰਦੇ ਆਂ ਅੱਜ ਦੇ ਦਿਨ ਦੀ ਸ਼ੁਰੂਆਤ। ਆਥਣ ਹੋ ਗਿਆ, 7:30 ਹੋ ਗਏ ਆ ਤੇ ਮੁੰਡੇ ਕਹਿੰਦੇ ਖੇਤ ਚੱਲੇ ਆ। ਹੁਣ ਦਿਖਾਉਂਦੇ ਆ ਤੁਹਾਨੂੰ, ਸਾਥੀਆਂ ਨਾਲ ਕਰਾਉਂਦੇ ਆ ਗੱਲਬਾਤ, ਕੀ ਬਣਦਾ ਜਾ ਕੇ। ਅੱਗੇ ਮਿਲਦੇ ਆ ਤੁਹਾਨੂੰ। ਲਓ ਜੀ, ਸਾਥੀ ਆਪਣੇ ਆ ਗਏ, ਚਾਹ ਪੀਣ ਲੱਗ ਗਏ। ਓਕੇ ਆ ਸਾਥੀ?
ਓਕੇ, ਠੀਕ ਆ।
ਠੀਕ ਹੈ।
ਹਾਂ, ਹਾਂ।
ਮੁੰਡੇ ਆ ਗਏ ਸਾਰੇ ਆਪਣੇ।
ਹਾਂ।
ਮੁੰਡੇ ਪਾਣੀ ਪੂਣੀ ਪੀ ਜਾਂਦੇ ਆ। ਚਾਹ ਮੁੰਡੇ ਸਿਰੇ ਵਾਲੀ ਪੀਂਦੇ ਆ ਇਹ।
ਹਾਂ, ਹਾਂ।
ਓਕੇ ਆ?
ਓਕੇ ਆ।
ਉਹ ਵੀ ਮਿੱਤਰੋ, ਲੱਗ ਗਏ ਚਾਹ ਪੀ ਕੇ ਮੁੰਡੇ। ਇੱਧਰ ਕਹਿੰਦੇ ਅੱਜ ਤਾਂ ਸਾਰਾ ਪਿੰਡ ਹੀ ਵਾੜੀ ਫਿਰਦੇ ਆ ਫੱਕ 'ਚ। ਇੱਧਰ ਬੈਠੇ ਆ, ਇੱਧਰ ਬੈਠੇ ਆ। ਕਿਉਂ ਇਹ ਸਿਰਾ ਕਰਾਉਂਦੇ ਮੁੰਡੇ, ਕਹਿੰਦੇ ਚਾਹ ਪਿਆ ਦੀ ਇਹਨਾਂ ਨੂੰ ਹੁਣ। ਹੁਣ ਇਹਨਾਂ ਨੇ ਫੇਰ 2 ਘੰਟੇ ਐਂ ਹੀ ਬੈਠੇ ਰਹਿਣਾ। ਇੱਕ ਆ ਬੈਠਾ। ਲਓ ਜੀ, ਹੋ ਗਿਆ ਨੈਕਸਟ ਡੇ ਤੇ ਅੱਜ ਆਪਾਂ ਫੇਰ ਚੱਲਦੇ ਆਂ ਖੇਤ, ਮਿਲਦੇ ਆਂ ਤੁਹਾਨੂੰ ਉੱਥੇ ਜਾ ਕੇ, ਦਿਖਾਉਂਦੇ ਆਂ ਕੀ ਬਣਦਾ ਜੁੜਦਾ। ਇੱਧਰ ਆਪਣਾ ਉਸਤਾਦ ਵੀ ਬੈਠਾ। ਫਿੱਟ ਆ? ਹੈਂ? ਹਾਂ, ਠੀਕ ਹੈ। ਇਹ ਤੇ ਆ ਗਏ ਆਪਾਂ ਖੇਤ, ਪਾਣੀ ਪੂਣੀ ਸੈੱਟ ਕਰੀ ਜਾਂਦੇ ਆ। ਪਿੰਡ ਵੀ ਆਪਣੇ ਸਾਥੀ ਕੰਮ ਖਿੱਚੀ ਜਾਂਦੇ ਆ। ਉਹਨਾਂ ਨੂੰ ਅੱਗੇ ਪਾਣੀ। ਕੀ ਹੋ ਗਿਆ ਬਾਈ ਜੀ? ਭਾਜੀ, ਧੱਕਾ ਹੋ ਗਿਆ।
ਆ ਜਾ, ਤੈਨੂੰ ਵਿਖਾਉਂਦੇ ਆ।
ਵਿਖਾਉਂਦੇ ਆ ਜੀ ਬਾਹਰ ਜਾ ਕੇ, ਕਹਿੰਦੇ ਮੁੰਡੇ ਕਹਿੰਦਾ ਨੁਕਸਾਨ ਹੋ ਗਿਆ। ਆਏਂ ਚੋਬਰ ਕੱਢ ਦਿੰਦੇ ਆ ਮੋਰੇ। ਕਿਉਂ?
ਰੀਨਲ ਰੀਨਲ ਕਰਦੇ ਹੁੰਦੇ ਆ, ਹਾਲੈਂਡ ਵਾਲੇ ਐਂ ਕਰ
ਐਂ ਕਰ ਦਿੰਦੇ ਆ। ਆਹ ਦੇ ਲੈ, ਆ ਰੀਨਲ ਕਰਤੀ ਮੋਰੀ ਵਿੱਚ ਦੀ। ਇਹ ਮੁੰਡੇ ਇਹੀ ਕਰ ਸਕਦੇ ਆ। ਓਏ ਮਿੱਤਰੋ, ਮੁੰਡਾ ਕਰਾਹ ਪਾਉਣ ਆਇਆ, ਕਹਿੰਦੇ ਕਰਕੇ ਸਿੱਧਾ ਪਾਉਂਦੇ ਆ ਇਹਨੂੰ, ਫੇਰ ਵਿਖਾਉਂਦੇ ਆ ਤੁਹਾਨੂੰ ਅੱਗੇ। ਲਓ ਬਈ ਮਿੱਤਰੋ, ਤੋਰਤਾ ਕਹਿੰਦੇ ਮੁੰਡਾ ਆਪਾਂ ਕਰਾਹ ਪਾ ਕੇ, ਤਾਂ ਬਸ ਛਤਰੀ ਭਰਤੀ ਕਹਿੰਦੇ ਮੁੰਡੇ ਨੇ, ਤਾਂ ਗਾਡਰ ਚੜ੍ਹਾਤੀ। ਇਹ ਸਿਰਾ ਹੀ ਕਰਾਉਂਦੇ ਆ ਚੋਬਰ। ਇੱਧਰ ਆਪਣੇ ਬੰਦੇ ਵੀ ਚੱਕੀ ਆਉਂਦੇ ਆ, ਖਿੱਚੀ ਆਉਂਦੇ ਕੰਮ। ਅੱਜ ਤਾਂ ਪਿੰਡ ਹੀ ਵਾਹੀ ਬੈਠੇ ਸਾਰਾ। ਬਈ ਮਿੱਤਰੋ, ਚੱਲੇ ਆ ਸਾਥੀਆਂ ਦੀ ਰੋਟੀ ਫੜਨ, ਮਿਲਦੇ ਆ ਤੁਹਾਨੂੰ ਉੱਥੇ ਜਾ ਕੇ, ਖਵਾ ਦਈਏ ਰੋਟੀ ਉਹਨਾਂ ਨੂੰ ਵੀ। ਆਪਣਾ 3 ਕੁ ਕਨਾਲਾਂ ਰਹਿ ਗਿਆ ਥਾਂ ਲਾਉਣ ਵਾਲਾ, ਲਾ ਦੇਣਗੇ ਹੋਰ ਅੱਧੇ ਪੌਣੇ ਘੰਟੇ ਤਾਈਂ। ਤੇ ਚੱਲਦੇ ਆ ਫਿਰ ਆਪਾਂ ਰੋਟੀ ਫੜਨ, ਮਿਲਦੇ ਆ ਤੁਹਾਨੂੰ ਉੱਥੇ ਜਾ ਕੇ। ਲਓ ਵੀ ਮਿੱਤਰੋ, ਸਾਥੀਆਂ ਨੇ ਨਿਬੇੜਤਾ ਕੰਮ, ਸੁੱਤੇ ਪਏ ਆ ਪੱਟੂ। ਇੱਕ ਆਹ ਪਿਆ, ਇੱਕ ਉਹ ਪਿਆ। ਠੀਕ ਆ ਮਿੱਤਰੋ, ਜੇ ਅੱਜ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸ ਦਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਕੱਲ੍ਹ ਨੂੰ ਇੱਕ ਘੈਂਟ ਜਿਹੀ ਵੀਡੀਓ ਨਾਲ। Bye bye.